ਸਾਡੇ ਮਾਨਯੋਗ ਸੀਐਮ ਸਾਹਿਬ ਦੀ ਜਿਹੜਾ ਜ਼ੀਰੋ ਟੋਲਰੈਂਸ ਪਾਲਿਸੀ ਹੈ ਅਗੇਂਸ ਆਰਗਨਾਈਜ਼ ਕ੍ਰਾਈਮ ਉਹਦੇ ਵਿੱਚ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੇ ਪਹਿਲਾਂ ਵੀ ਬੜੇ ਹੀ ਨੀਅਰਸ ਕ੍ਰਾਈਮ ਦੇ ਔਰ ਕੇਸ ਡਿਟੈਕਟ ਕੀਤੇ ਹੈ ਔਰ ਬਹੁਤ ਸਾਰੇ ਜਿਹੜੇ ਨਟੋਰੀਅਸ ਕ੍ਰਿਮੀਨਲਸ ਨੇ ਉਹਨਾਂ ਨੂੰ ਫੜ ਕੇ ਉਹਨਾਂ ਤੋਂ ਵੱਡੀਆਂ ਬਰਾਮਦੀਆਂ ਹੋਈਆਂ ਚਾਹੇ ਉਹ ਆਰਮਜ਼ ਐਕਟ ਦੇ ਵਿੱਚ ਹੈ ਚਾਹੇ ਗੱਡੀਆਂ ਨੇ ਜਾਂ ਕੋਈ ਖੋਈ ਹੋਈ ਸਮਗਰੀ ਹੈ ਉਹਦੇ ਵਿੱਚ ਜਿਹੜਾ ਇਹ ਕੇਸ ਹੋਇਆ ਇਹਦੇ 7 ਤਰੀਕ ਨੂੰ ਇੱਕ ਕੀਆ ਸੌਨੇਟ ਕਾਰ ਜਿਹੜੀ 9:30 ਵਜੇ ਸਨੈਚ ਹੋ ਗਈ ਸੀ ਰਣਜੀਤ ਐਵਨਿਊ ਦੀ ਮਾਰਕੀਟ ਚੋਂ ਔਰ ਉਸ ਤੋਂ ਬਾਅਦ ਬੜਾ ਪ੍ਰੋਫੈਸ਼ਨਲੀ ਵਰਕ ਕਰ ਰਹੇ ਸੀ ਔਰ ਹਰ ਤਰ੍ਹਾਂ ਦੀ ਟੈਕਨੀਕਲ ਤੇ ਜਿਹੜੀ ਹਿਊਮਨ ਇੰਟਰੂ ਵਿਲਪ ਕੀਤਾ ਗਿਆ ਸਾਡੀ ਟੀਮ ਜਿਹਦੇ ਚ ਡੀਸੀਪੀ ਇਨਵੈਸਟੀਗੇਸ਼ਨ ਰਵਿੰਦਰਪਾਲ ਜੀ ਹਰਪਾਲ ਸਾਡੇ ਡੀਸੀਪੀ 2 ਰਿਸ਼ਭ ਭੋਲਾ ਜੀ ਸਾਡੇ ਏਸੀਪੀ ਨੌਰਤ ਔਰ ਰੋਵਿੰਨ ਹੰਸ ਜਿਹੜੇ ਇਨਸਪੈਕਟਰ ਐਸਐਚਓ ਰਣਜੀਤ ਐਵਨਿਊ ਤੇ ਉਹਨਾਂ ਦੀ ਟੀਮ ਉਹ ਕੱਲ ਜਦੋਂ ਸ਼ਾਮ ਦੇ ਟਾਈਮ ਤੇ ਇੱਕ ਆਰ ਨੰਬਰ ਬਦਲ ਕੇ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਤੇ ਇੱਥੇ ਤੈਨੂੰ ਮੁਲਜ਼ਮ ਘੁਮਰੇ ਸੀਗੇ ਤਾਂ ਉਸ ਇਨਫੋਰਮੇਸ਼ਨ ਦੇ ਵਿੱਚ ਪਰਸਿਊ ਕਰ ਰਹੇ ਸੀਗੇ ਰੋਬਨ ਹਾਂਸ ਇੱਕ ਸਾਈਡ ਤੇ ਹੋ ਗਏ ਲਖਵਿੰਦਰ ਕੁਮਾਰ ਐਸਆਈ ਦੂਸਰੀ ਸਾਈਡ ਤੇ ਹੋ ਗਏ ਤੇ ਜਦੋਂ ਇਸ ਏਰੀਆ 'ਚ ਇੱਥੇ ਆਏ ਜਿੱਥੇ ਆਪਾਂ ਮੌਕੇ ਦੇ ਉੱਤੇ ਖੜੇ ਆ ਤਾਂ ਉਹ ਗੱਡੀ ਵਾਲਿਆਂ ਨੇ ਦੇਖਿਆ ਕਿ ਪੁਲਿਸ ਪਾਰਟੀ ਸਾਡੇ ਵੱਲ ਆ ਰਹੀ ਹੈ ਉਹਨਾਂ ਨੇ ਪਹਿਲਾਂ ਇੱਕ ਫਾਇਰ ਕੀਤਾ ਪੁਲਿਸ ਪਾਰਟੀ ਤੇ ਤੇ ਜੋ ਅਪੀ ਫਾਇਰ ਹਵਾ ਚ ਦੋ ਕੀਤੇ ਲਖਵਿੰਦਰ ਕੁਮਾਰ ਨੇ ਆਪਣੇ 9mm ਦੇ ਵਿੱਚੋਂ ਉਸ ਤੋਂ ਬਾਅਦ ਉਹ ਗੱਡੀ ਛੱਡ ਕੇ ਭੱਜਣ ਲੱਗੇ ਜਦੋਂ ਤੇ ਜਿਹੜਾ ਡਰਾਈਵਰ ਸੀਟ ਦੇ ਨਾਲ ਵਾਲਾ ਕੋ ਪੈਸੇਂਜਰ ਸੀ ਉਹਨੇ ਉੱਥੋਂ ਉਤਰ ਕੇ ਫਿਰ ਫਾਇਰ ਜਿਹੜਾ ਕਰਨ ਦੀ ਕੋਸ਼ਿਸ਼ ਕੀਤੀ ਜਿਹੜਾ ਮਿਸ ਹੋਇਆ ਉਸ ਤੋਂ ਬਾਅਦ ਲਖਵਿੰਦਰ ਜਿਹੜਾ ਐਸਐਸਏ ਸਾਡੀ ਪੁਲਿਸ ਪਾਰਟੀ ਨੇ ਸੈਲਫ ਡਿਫੈਂਸ ਦੇ ਵਿੱਚ ਗੋਲੀ ਜੋ ਚਲਾਈ ਤੇ ਉਹਦੇ ਲੈਗ ਦੇ ਉੱਤੇ ਲੱਗੀ ਜਿਸ ਨਾਲ ਉਹ ਇੰਜਰ ਹੋਇਆ ਇਹਦੀ ਜਿਹੜਾ ਮੇਨ ਮੁਲਜ਼ਮ ਹੈ ਇਹਦੀ ਪਛਾਣ ਹੋਈ ਹੈ ਕਮਲਪ੍ਰੀਤ ਸਿੰਘ son of ਸਰਵੰਤ ਸਿੰਘ ਰੂਪ ਐਵੈਨਿਊ ਨਸ਼ਹਰਾ ਖੁਰਦ ਇਹ ਜੇ ਹਦਾ ਪਛੋਕੜ ਦੇਖੇ ਜਾਈਏ ਤੇ ਇਹਦੇ ਖਿਲਾਫ ਜਿਹੜੇ ਆ 11 ਮੁਕਦਮੇ ਦਰਜ ਹੈ ਜਿੱਚ ਡਕੈਤੀ ਰੋਬਰੀ ਔਰ ਪਿਸਤੌਲ ਦੀ ਨੋਕ ਤੇ ਉੱਤੇ ਸਨੇਚਿੰਗ ਔਰ ਵਕਫਾ ਜਿਹੜਾ ਇਹ ਨਾਲ ਦੇ ਦੋ ਬੰਦੇ ਦੂਜੇ ਨੇ ਗੁਰਪ੍ਰੀਤ ਸਿੰਘ ਇਲੀਅਸ ਪੇਚਾ ਇਹ ਤਰਨਤਨ ਦੇ ਰਹਿਣ ਵਾਲੇ ਦੋਨੋਂ ਇਹਦੇ ਖਿਲਾਫ ਵੀ 5 ਕ੍ਰਿਮੀਨਲ ਕੇਸ ਦਰਜ ਨੇ ਵਸਨ ਸਿੰਘ ਜਿਵੇਂ ਜਿਹੜਾ ਹੈਗਾ ਤਰਨਤਾਰਨ ਡਿਸਟ੍ਰਿਕਟ ਦਾ ਰਹਿਣ ਵਾਲਾ ਇਹਦੇ ਖਿਲਾਫ 6 ਮੁਕਦਮੇ ਪੁਰਾਣੇ ਦਰਜ ਨੇ ਔਰ ਸਾਰੇ ਹੀ ਹਿਨਿਅਰ ਕ੍ਰਾਈਮ ਜਾਂ ਸੈਂਸੇਸ਼ਨਲ ਕ੍ਰਾਈਮ ਜਿਹੜਾ ਕਿ ਸਨੇਚਿੰਗ ਵਿਦ ਔਨ ਗਨ ਪੁਆਇੰਟ ਤੋਂ ਜਿਹੜੀ ਇਹਨਾਂ ਦਾ ਏਰੀਆ ਆਫ ਆਪਰੇਸ਼ਨ ਸੀ ਬਟਾਲਾ ਤੋਂ ਲੈ ਕੇ ਅੰਮ੍ਰਿਤਸਰ ਅੰਮ੍ਰਿਤਸਰ ਰੂਰਲ ਇਵਨ ਜਲੰਧਰ ਐਂਡ ਜ਼ੀਰਾ ਫਿਰੋਜ਼ਪੁਰ ਔਰ ਇਹ ਸਾਰੇ ਏਰੀਏ ਤਰਨਤਾਰਨ ਦੇ ਵਿੱਚ ਔਰ ਪਿੱਛੇ ਮੋਗੇ ਦੇ ਵਿੱਚ ਵੀ ਘੇੜਾ ਘੁੜਾ ਇਹਨਾਂ ਦਾ ਲਾ ਕੇ ਆਏ ਜਦੋਂ ਅਸੀਂ ਪਰਸਿਊ ਕਰ ਰਹੇ ਸੀ ਇਨਫੋਰਮੇਸ਼ਨ ਮਿਲੀ ਸੀ ਕਿ ਮੇਨ ਗੱਲ ਇਹ ਸੀ ਕਿ ਜਦੋਂ ਇਹ ਕਾਰ ਖੋ ਕੇ ਇਹਨਾਂ ਨੇ ਜਲੰਧਰ 8 ਨੰਬਰ ਡਿਵੀਜ਼ਨ ਦੇ ਵਿੱਚ ਇੱਕ ਮੈਡੀਕਲ ਦੀ ਦੁਕਾਨ ਤੇ ਗਏ ਉੱਥੇ ਇਹਨਾਂ ਨੇ ਪਿਸਤੌਲ ਦੀ ਨੋਕ ਦੇ ਉੱਤੇ 70 ਹਜ਼ਾਰ ਰੁਪਏ ਦੇ ਕਰੀਬ ਕੈਸ਼ ਉੱਥੋਂ ਲੁੱਟਿਆ ਤੇ ਸਾਰੇ ਉਹਦੇ ਸੋਨੇ ਦਾ ਜਿੰਨੇ ਵੀ ਚੀਜ਼ਾਂ ਪਾਈਆਂ ਸੀ ਮੰਦਰੀ ਵਗੈਰਾ ਹੋਰ ਚੀਜ਼ਾਂ ਉਹ ਲੁੱਟ ਲੀਆਂ ਸੀਗੀਆਂ ਉਹ ਕੇਸ ਵੀ ਇਹਦੇ ਟਰੇਸ ਹੋਇਆ ਔਰ ਉਸ ਤੋਂ ਬਾਅਦ ਹੁਣ ਕਿਉਂਕਿ ਗੱਡੀਆਂ ਦੇ ਇਹ ਮਾਸਟਰ ਸੀਗੇ ਕਿ ਨੰਬਰ ਪਲੇਟ ਚੇਂਜ ਕਰ ਲੈਂਦੇ ਸੀ ਕਾਫੀ ਨੰਬਰ ਪਲੇਟਸ ਵੀ ਮਿਲੀਆਂ ਉਹ ਵੀ ਸਾਰੀ ਅਸੀਂ ਵੈਰੀਫਾਈ ਕਰਕੇ ਉਹ ਵੀ ਐਕਸ਼ਨ ਨਾਲ ਲੈ ਰਹੇ ਆ ਹੁਣ ਜਿਹੜੀ ਲੇਟੈਸਟ ਪਲਾਨ ਇਹਨਾਂ ਦੀ ਮੋਡਲੀ ਇਨਵੈਸਟੀਗੇਸ਼ਨ ਚੋ ਪਤਾ ਲੱਗੀ ਹੈ ਉਹ ਇਹ ਹੈ ਕਿ ਕੱਲ ਇਹਨਾਂ ਨੇ ਇੱਥੇ ਟੈਕਸੀ ਵੀ ਇਧਰੋਂ ਜਲੰਧਰ ਸਾਈਡ ਤੇ ਜਾਣਾ ਸੀ ਇਸ ਰਸਤੇ ਚ ਬਲੈਰੋ ਕੈਂਪਰ ਇੱਕ ਖੋਣਾ ਸੀਗਾ ਉਸ ਤੇ ਫਿਰ ਵੱਡੀ ਵਾਰਦਾਤ ਨੂੰ ਅੰਜਾਮ ਦੇਣਾ ਸੀ ਉਸੀ ਅਜੇ ਦੇਖ ਰਹੇ ਹਾਂ ਵੀ ਕੀ ਇਹ ਬੈਂਕ ਨੂੰ ਕਿਸੇ ਨੂੰ ਜਾਂ ਕੀ ਹੈ ਦੋਆਬਾ ਏਰੀਆ ਚ ਕਰਨਾ ਚਾਹੁੰਦੇ ਸੀ ਉੱਤੇ ਅਸੀਂ ਅਜੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਸਰ ਜਿਸ ਤਰ੍ਹਾਂ ਕਿੰਨੇ ਵੈਪਨ ਤੇਨੇ ਤੋਂ ਰਿਕਵਰ ਹੋਏ ਸਰ ਇਹਨਾਂ ਤੋਂ ਇੱਕ 32 ਬੋਰ ਦਾ ਰਵਾਲਵਰ ਹੋਇਆ ਜੀ ਜਿਹਦੇ ਤੇ ਤਿੰਨ ਰਾਉਂਡਸ ਵੀ ਮਿਲੇ ਦੋ ਇਹਨੇ ਇੱਕ ਫਾਇਰ ਕਰ ਦਿੱਤਾ ਸੀ ਇੱਕ ਇਹਦਾ ਮਿਸ ਹੋ ਗਿਆ ਤੇ ਤਿੰਨ ਹਾਂ ਇਲਿਗਲ ਜੀ ਸਰ ਇਹਨਾਂ ਦੇ ਵੀ ਬਾਰੇ ਆਪਸੀ ਕਨੈਕਸ਼ਨਸ ਨਜ਼ਰ ਆ ਰਹੇ ਆਪ ਸੀਤਾ ਦੇਖੋ ਕਾਫੀ ਦਿਨ ਤੋਂ ਨਾਲ ਹੀ ਨੇ ਜਦੋਂ ਆਪਣੇ ਵਾਲੀ ਵਾਰਦਾਤ ਹੋਈ ਆ ਗੱਡੀ ਵਾਲੀ ਉਦੋਂ ਵੀ ਇਕੱਠੀ ਆਏ ਸੀ ਇਹ ਉਨ ਵੀ ਇਕੱਠੇ ਅੰਜਾਮ ਦਿੱਤਾ ਜਲੰਧਰ ਵਾਲੀ ਵਾਰਦਾਤ ਚ ਵੀ ਇਕੱਠੇ ਸੀ ਤੇ ਹੁਣ ਕੱਲ ਵੀ ਇਹ ਇਕੱਠੇ ਹੀ ਸੀਗੇ ਤੇ ਅਗਲੀ ਵਾਰਦਾਤ ਕਰਨ ਦੀ ਤਾਕ ਸੀ ਇੱਕ ਬੰਦਾ ਕਮਲਪ੍ਰੀਤ ਹੋਇਆ ਜੀ ਕਿਉਂਕਿ ਉਹੀ ਭੱਜ ਰਿਹਾ ਸੀ ਉਹੀ ਉਹਦੇ ਕੋਲ ਹੀ ਪਿਸਤੌਲ ਸੀ ਉਹਨੇ ਹੀ ਸ਼ੂਟ ਕੀਤਾ ਦੂਜੇ ਦੋ ਬੰਦੇ ਤਾਂ ਗੱਡੀ ਚੋਂ ਸਰ ਇਹਨਾਂ ਤੇ ਕਿਹੜੀ ਕਿਹੜੀ ਮਾਮਲੇ ਦੇ ਤਰਜੇ ਸਰ ਇਹ ਮੈਂ ਉਹੀ ਤੁਹਾਨੂੰ ਦੱਸਦਾ ਨਾ ਜੀ ਡਕੈਤੀ ਦੇ ਰੋਬਰੀ ਦੇ ਔਰ ਪਿਸਤਲ ਪੁਆਇੰਟ ਤੇ ਗਨ ਪੁਆਇੰਟ ਤੇ ਜਿਹੜੀ ਸੈਂਸੇਸ਼ਨ ਸਟ੍ਰੈਚਿੰਗ ਦੇ ਹੈ ਜਿਹੜੇ ਕਿ ਬਟਾਲਾ ਅੰਮ੍ਰਿਤਸਰ ਜਲੰਧਰ ਔਰ ਜ਼ੀਰਾ ਫਿਰੋਜ਼ਪੁਰ ਤਰਨਤਾਰਨ ਇਹ ਸਾਰੇ ਏਰੀਆ ਚ ਵਾਈਡ ਸਪਰੈਡ ਏਰੀਆ ਚ ਇਹਨਾਂ ਦੀ ਏਰੀਆ ਆਫ ਆਪਰੇਸ਼ਨ ਸੀ ਔਰ ਉਥੇ ਕਾਫੀ ਵਾਰਦਾਤਾ ਕੀਤੀ ਹੈ ਕਵਲਪ੍ਰੀਤ ਦੇ ਖਿਲਾਫ 11 ਮੁਕਦਮੇ ਦਰਜ ਆ ਇਸ ਤਰ੍ਹਾਂ ਦੇ ਜਿੱਚ ਰੋਬਰੀ ਵੀ ਹੈ ਡਕੈਤੀ ਵੀ ਹੈ ਔਰ ਗੁਰਪ੍ਰੀਤ ਦੇ ਖਿਲਾਫ 5 ਮੁਕਦਮੇ ਦਰਜ ਨੇ ਵੱਸਨ ਸਿੰਘ ਦੇ ਖਿਲਾਫ 6 ਮੁਕਦਮੇ ਦਰਜਨੇ ਆਲਰੇਡੀ ਤੋਂ ਪੁਰਾਣੇ ਨੋਟੋਰੀਅਸ ਕ੍ਰਿਮੀਨਲਸ ਨੇ ਤੋਂ ਮੈਂ ਇਹਨੂੰ ਅੱਛੀ ਕਾਮਯਾਬੀ ਮੰਨਦਾ ਔਰ ਆਪਣੀ ਟੀਮ ਨੂੰ ਸ਼ਾਬਾਸ਼ ਦਿਨਾ ਕਿ ਉਹਨਾਂ ਨੇ ਕੇਸ ਵੀ ਟ੍ਰੇਸ ਕੀਤਾ ਔਰ ਉਸ ਤੋਂ ਬਾਅਦ ਜਿਹੜਾ ਇਹ ਏਰੀਏ ਦੇ ਵਿੱਚੋਂ ਜਿਹੜੇ ਪ੍ਰਾਣੇ ਕ੍ਰਿਮੀਨਲ ਸਾਡੇ ਆਪਰੇਸ਼ਨ ਹੈ ਇਹ ਵੀ ਗੈਂਗ ਬਸਟ ਹੋਇਆ ਇਹ ਨਿਸ਼ਾਰਾ ਖੁਰਦਕ ਹਾਂਜੀ ਕਵਰਪ੍ਰੀਤ ਸਿੰਘ son of ਸਰਵੰਤ ਸਿੰਘ ਰੂਪ ਐਵੈਨਿਊ ਨਿਸ਼ਾਰਾ ਖੁਰਦਕ ਅੰਮ੍ਰਿਤਸਰ ਦੂਜਾ ਗੁਰਪੇਹ ਤੇ ਵਸਨ ਦੋਨੋਂ ਤਰਨਤਾਰਨ ਦੇ ਰਹੇ ਇਹਨਾਂ ਵੱਲੋਂ ਪੁਲਿਸ ਤੇ ਕਿੰਨੀ ਫਾਇਰ ਕੀਤੀ ਗਈ ਕਿੰਨੇ ਵਿੱਚ ਕਟਰਾਸਰ ਰਾਤ ਦੀ ਜਿਹੜੀ ਇਹ ਸਬਕ 6 ਵਜੇ ਦੀ ਗੱਲ ਹੈ ਤੇ ਇਹਨਾਂ ਵੱਲੋਂ ਜਿਹੜੇ ਪੁਲਿਸ ਦੇ ਉੱਤੇ ਇੱਕ ਫਾਇਰ ਕੀਤਾ ਗਿਆ ਦੂਜਾ ਜਦੋਂ ਇਹਨੇ ਸਾਹਮਣੇ ਆਮਣੇ ਹੋਇਆ ਤੇ ਇਹਨੇ ਕੀਤਾ ਮਿਸ ਹੋ ਗਈ ਉਸ ਤੋਂ ਬਾਅਦ ਇਹ ਇੰਜਰਡ ਹੋ ਗਿਆ ਸਰ ਜਿਸ ਤਰ੍ਹਾਂ ਤੁਹਾਡਾ ਨੂੰ ਦੱਸਿਆ ਜਾ ਰਿਹਾ ਬਹੁਤ ਸਾਰੀਆਂ ਨੰਬਰ ਪਲੇਟਾਂ ਮਿਲੀਆਂ ਨੇ ਕੀ ਲੱਗਦਾ ਜੀ ਹੋਰ ਵੀ ਗੱਡੀਆਂ ਖੋਈਆਂ ਪਈਆਂ ਨੇ ਇਹਨਾਂ ਦੇ ਵੱਲੋਂ ਨੰਬਰ ਜਿਹੜੇ ਹਾਂਜੀ ਉਸੇ ਤੇ ਕੰਮ ਕਰ ਰਹੇ ਆ ਥੋੜੇ ਅਜੇ ਅੰਡਰ ਟ੍ਰੀਟਮੈਂਟ ਵੀ ਆ ਕਮਲਪ੍ਰੀਤ ਬਾਕੀ ਦੂਜਿਆਂ ਤੋਂ ਪੁੱਛਗਿੱਛ ਕਰ ਰਹੇ ਆ ਅਸੀਂ ਔਰ ਮੈਨੂੰ ਉਮੀਦ ਹੈ ਕਿ ਹੋਰ ਵੀ ਇਹਦਾ ਮਤਲਬ ਕ੍ਰਾਈਮ ਜਿਹੜੇ ਸਾਹਮਣੇ ਆਉਣਗੇ ਇੰਨੀ ਇੱਕ ਚੀਜ਼ਾਂ ਤਾਂ ਹੋਊ ਬਿਲਕੁਲ ਸਾਹਮਣੇ ਆ ਕੇ ਫੇਸ ਕਰਤਾ ਕਿ ਕਰਨਾ ਜੀ ਰਿਮਾਂਡ ਰਿਮਾਂਡ ਵਗੈਰਾ ਲੈ ਲੈ ਅੱਜ ਹੁਣ ਪੇਸ਼ ਕਰਨਗੇ ਜੀ ਇਹ ਜਾ ਕੇ ਕਿੰਨੀਆਂ ਗੱਡੀਆਂ ਬਰਾ ਉਹ ਬਾਕੀ ਅਸੀਂ ਚਲਾ ਰਹੇ ਇਹਨਾਂ ਤੇ ਗੱਲ ਉਹਦੀ ਅਸੀਂ ਕੋਸ਼ਿਸ਼ ਕਰ ਰਹੇ ਕਿ سپੁਰਦਾਰੀ ਤੇ ਜਾ ਕੇ ਉਹਨਾਂ ਨੂੰ ਵਾਪਸ ਲੇਕਿਨ ਇਹਨਾਂ ਦੇ ਗੈਂਗ ਚ ਹੋਰ ਵੀ ਬੰਦੇ ਸਰ ਹੋ ਸਕਦੇ ਹਨ ਕਰਦੇ ਆ ਜੀ ਹੁਣ ਸਾਰਾ ਟੈਕਨੀਕਲੀ ਵੀ ਸਾਰਾ ਇਨਵੈਸਟਿਗੇਟ ਕਰਦੇ ਆ ਕਿ ਆਊਟ ਆ ਪੰਜਾਬ ਦੀ ਕੋਈ ਕਨੈਕਸ਼ਨ ਹੋ ਸਕਦਾ ਪੰਜਾਬ ਦਾ ਬਾਹਰ ਦਾ ਨਹੀਂ ਆਇਆ ਅਜੇ ਤੱਕ ਐਵੇਂ ਆਪਾਂ ਗਲਤ ਕੀਆ ਪੰਜ ਛੇ ਜਿਸ ਇੰਟਰ ਡਿਸਟ੍ਰਿਕਟ ਦਾ ਹੈ ਹੀ ਆ ਜੀ ਤੁਸੀਂ ਦੱਸਿਆ ਕੋ ਵੱਡੀ ਪਲੈਨਿੰਗ ਕਰ ਰਹੇ ਸੀ ਕੋਈ ਬੈਂਕ ਰੋਬਰੀ ਦਾ ਸੀ ਜਾਂ ਤਾਂ ਮਤਲਬ ਲੱਗਦਾ ਹੈ ਕਿ ਬਲੈਰੋ ਕੈਂਪਰ ਇਹ ਕਹਿੰਦੇ ਸੀ ਸਪੈਸ਼ਲੀ ਉਹੀ ਲੈਣਾ ਕਿਉਂਕਿ ਉੱਤੇ ਬਹੁਤਾ ਸ਼ੱਕ ਨਹੀਂ ਹੁੰਦਾ ਇਹਨਾਂ ਦਾ ਮਨ ਸਾਬ ਇਹਨੇ ਕਹਿਆ ਜਿਹੜੇ ਬਲੈਕਆਊਟ ਜਿਹਨਾਂ ਨੇ ਸੈੱਟ ਕੀਤੀ ਸੀ ਹਾਂਜੀ ਬਲੈਕਆਊਟ ਜਿਹੜਾ ਸੈੱਟ ਕੀਤਾ ਉਹ ਹੀ ਕਰਿਆ ਜੀ ਕੀ ਆ ਸੋਨਟ ਜੀ ਹਾਂਜੀ ਹਾਂਜੀ ਇੱਥੇ ਰਣਜੀਤ ਐਵਨਿਊ ਦੇ ਵਿੱਚ ਕੀਤੀ ਸੀਗੀ ਜੀ ਠੀਕ ਹੈ ਜੀ ਠੀਕ ਥੈਂਕ ਯੂ ਜੀ